ਅੱਜ ਪੰਜਾਬ ਤੇ ਭਾਰਤ ਦੀ ਸਿਆਸਤ ਦੇ ਵਿੱਚ ਦੋ ਅਹਿਮ ਮੋੜ ਆਏ ਨੇ। ਪਹਿਲਾ ਮੋੜ ਉਦੋਂ ਆਇਆ ਜਦੋਂ ਅਰਵਿੰਦ ਕੇਜਰੀਵਾਲ ਨੂੰ ਸੁਪਰੀਮ ਕੋਰਟ ਨੇ ਅੰਤਰਿਮ ਜ਼ਮਾਨਤ ਦੇ ਦਿੱਤੀ। ਦੂਜਾ ਮੋੜ ਉਦੋਂ ਆਇਆ ਜਦੋਂ ਅੰਮ੍ਰਿਤਪਾਲ ਸਿੰਘ ਜਿਹੜੇ ਹੈ ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਹਲਕਾ ਖਡੂਰ ਸਾਹਿਬ ਤੋਂ ਚੋਣ ਲੜਨ ਦੇ ਲਈ ਦਾਖਲ ਕਰ ਦਿੱਤੇ। ਅਰਵਿੰਦ ਕੇਜਰੀਵਾਲ ਪ੍ਰਚਾਰ ਕਰਨ ਦੇ ਲਈ ਜਿਹੜੇ ਬਾਹਰ ਆ ਗਏ ਨੇ, ਅੰਤਰਿਮ ਜ਼ਮਾਨਤ ਉਹਨਾਂ ਨੂੰ ਮਿਲ ਗਈ ਹੈ, ਤਾਂ ਕੀ ਹੁਣ ਅੰਮ੍ਰਿਤਪਾਲ ਸਿੰਘ ਵੀ ਜਿਹੜੇ ਉਹ ਜੇਲ੍ਹ ਤੋਂ ਬਾਹਰ ਆ ਜਾਣਗੇ? ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਹੈ ਅਰਵਿੰਦ ਕੇਜਰੀਵਾਲ ਨੂੰ ਲੈ ਕੇ। ਅਰਵਿੰਦ ਕੇਜਰੀਵਾਲ ਦੇ ਆਉਣ ਤੋਂ ਬਾਅਦ ਸਿਆਸਤ ਕਿਹੋ ਜਿਹੀ ਰਹਿਣ ਵਾਲੀ ਹੈ? ਤਾਂ ਉਧਰ ਹੁਣ ਇਹ ਨਾਮਜ਼ਦਗੀ ਪੱਤਰ ਭਰਨ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਬਾਰੇ ਜਾਂ ਅੰਮ੍ਰਿਤਪਾਲ ਸਿੰਘ ਦੇ ਸਿਆਸਤ 'ਚ ਆਉਣ ਤੋਂ ਬਾਅਦ ਸਿਆਸੀ ਤੌਰ ਤੇ ਕੀ ਸਥਿਤੀਆਂ ਬਦਲੀਆਂ ਨੇ, ਕੀ ਸਮੀਕਰਨ ਬਦਲੇ ਆ ਔਰ ਕੀ ਸਮੀਕਰਨ ਆਉਣ ਵਾਲੇ ਦਿਨਾਂ 'ਚ ਬਦਲਣਗੇ? ਕੀ ਅੰਮ੍ਰਿਤਪਾਲ ਸਿੰਘ ਰਿਹਾ ਹੋ ਕੇ ਬਾਹਰ ਆ ਸਕਣਗੇ, ਜਿੱਤਣ ਤੋਂ ਬਾਅਦ ਜਾਂ ਜਿੱਤਣ ਤੋਂ ਪਹਿਲਾਂ ਹੀ ਆ ਜਾਣਗੇ? ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਅੱਜ ਕਰਨੀ ਹੈ ਕਿ ਦੋਹਰੇ ਮਾਪਦੰਡ ਕਿਉਂ ਨੇ? ਜੇ ਅਰਵਿੰਦ ਕੇਜਰੀਵਾਲ ਆ ਸਕਦੇ ਆ ਇੱਕ ਘਪਲੇ ਦੇ ਵਿੱਚ ਗਏ ਹੋਏ ਅੰਦਰ ਔਰ ਈਡੀ ਕਹਿ ਰਹੀ ਹੈ ਕਿ ਉਹਨਾਂ ਨੂੰ ਜ਼ਮਾਨਤ ਨਾ ਮਿਲੇ, ਜੇ ਉਹਨਾਂ ਨੂੰ ਬਾਹਰ ਭੇਜਿਆ ਜਾ ਸਕਦਾ ਹੈ ਪ੍ਰਚਾਰ ਦੇ ਲਈ ਤਾਂ ਫਿਰ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਕਿਉਂ ਨਹੀਂ? ਇਸ ਤੇ ਬਹੁਤ ਸਾਰੇ ਜਿਹੜੇ ਸਵਾਲ ਖੜੇ ਹੋ ਰਹੇ ਨੇ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਅੱਜ ਸਭ ਤੋਂ ਪਹਿਲਾਂ ਅਹਿਮ ਮੋੜ ਉਦੋਂ ਆਇਆ ਜਦੋਂ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਜ਼ਮਾਨਤ ਜਿਹੜੀ ਉਹ ਮਿਲ ਗਈ। ਅਰਵਿੰਦ ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਦਿੱਤੀ ਗਈ ਹੈ 1 ਜੂਨ ਤੱਕ ਦੀ। ਹਾਲਾਂਕਿ ਵਕੀਲ ਜਿਹੜੇ ਉਹਨਾਂ ਦੇ abhishek manu singhvi ਹੈ, ਉਹ ਕਹਿੰਦੇ ਕਿ 1 ਜੂਨ ਦੀ ਬਜਾਏ ਜੱਜ ਸਾਹਿਬ ਤੁਸੀਂ ਸਾਨੂੰ 4 ਜੂਨ ਤੱਕ ਦੀ ਮੋਹਲਤ ਦੇ ਦਿਓ, ਕਿਉਂਕਿ ਕਹਿੰਦੇ ਕਿ 4 ਜੂਨ ਨੂੰ ਨਤੀਜੇ ਆਉਣੇ ਆ। ਹਾਲਾਂਕਿ ਅਦਾਲਤ ਕਹਿੰਦੀ ਵੀ ਨਹੀਂ, 1 ਜੂਨ ਤੱਕ ਹੀ ਤੁਹਾਨੂੰ ਅੰਤਰਿਮ ਜ਼ਮਾਨਤ ਮਿਲਣੀ ਹੈ ਤੇ 1 ਜੂਨ ਤੱਕ ਮਿਲ ਗਈ ਹੈ। ਹੁਣ Aam Aadmi Party ਕਹਿੰਦੀ ਹੈ ਕਿ ਸਾਡੀ ਜਿੱਤ ਹੀ ਬੜੀ ਵੱਡੀ ਹੋਈ ਹੈ, ਸਾਡੇ ਅਰਵਿੰਦ ਕੇਜਰੀਵਾਲ ਦੇ ਬਾਹਰ ਆਉਣ ਦੇ ਨਾਲ ਭਾਜਪਾ ਨੂੰ ਘੱਟੋ ਘੱਟ 50 ਸੀਟਾਂ ਤੇ ਫਰਕ ਪੈਣਾ ਹੈ। ਹਾਲਾਂਕਿ ਇਹ ਨਹੀਂ ਉਹ ਕਹਿ ਰਹੇ ਕਿ ਅਰਵਿੰਦ ਕੇਜਰੀਵਾਲ ਦੇ ਬਾਹਰ ਆਉਣ ਤੋਂ ਬਾਅਦ 50 ਸੀਟਾਂ ਤੇ ਅਸੀਂ ਜਿੱਤ ਦਰਜ ਕਰ ਲਾਂਗੇ। ਹਾਲਾਂਕਿ 50 ਸੀਟਾਂ ਤੇ ਉਹ ਲੜ ਨਹੀਂ ਰਹੇ, ਇਹ ਨਹੀਂ ਗੱਲ ਕਹਿ ਰਹੇ, ਪਰ ਇਹ ਕਹਿੰਦੇ ਕਿ ਘਾਟਾ Aam Aadmi Party ਵਾਲੇ ਕਹਿੰਦੇ ਕਿ ਕੇਜਰੀਵਾਲ ਦੇ ਆਉਣ ਦੇ ਨਾਲ ਭਾਜਪਾ ਨੂੰ ਪੈ ਜਾਊਗਾ। ਕਿਵੇਂ ਦੇਖਦੇ ਹੋ ਕਿ ਵਾਕਈ ਕੇਜਰੀਵਾਲ ਇੰਨਾ ਵੱਡਾ ਝਟਕਾ ਜਿਹੜਾ ਉਹ ਦੇ ਦੇਣਗੇ ਬਾਹਰ ਆ ਕੇ, ਜਾਂ ਫਿਰ ਜਿਸ ਤਰੀਕੇ ਨਾਲ ਬੀਜੇਪੀ ਉਪਚਾਰ ਜਿਹੜਾ ਕਰ ਰਹੀ ਹੈ ਕਿ ਭਾਈ ਇਹਨੂੰ ਤਾਂ ਅੰਤਰਿਮ ਜ਼ਮਾਨਤ ਮਿਲੀ ਹੈ, ਇਹਨੇ 1 ਤਰੀਕ ਨੂੰ ਫੇਰ ਅੰਦਰ ਚੱਲ ਜਾਣਾ, ਇਹ ਸਾਫ਼ ਸੁਥਰਾ ਨਹੀਂਗਾ। ਇਹ ਬੜੀਆਂ ਗੱਲਾਂ ਇਹਦੀਆਂ ਚੱਲੀਆਂ, ਕਿਉਂਕਿ ਅਦਾਲਤ ਨੇ ਵੀ ਇਹ ਗੱਲ ਕਹੀ ਹੈ ਕਿ ਚੋਣਾਂ ਦੇ ਕਰਕੇ ਤੁਹਾਨੂੰ ਭੇਜ ਰਹੇ ਹਾਂ, ਅਦਰਵਾਈਜ਼ ਤੁਹਾਨੂੰ ਅੰਤਰਿਮ ਜ਼ਮਾਨਤ ਦੇਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ, ਤੇ ਚੋਣ ਪ੍ਰਚਾਰ ਕਰਨ ਤੇ ਉੱਤੇ ਪਾਬੰਦੀ ਵੀ ਨਹੀਂ ਕੋਈ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਕਿਵੇਂ ਸਥਿਤੀਆਂ ਬਦਲਣਗੀਆਂ ਕੇਜਰੀਵਾਲ ਦੇ ਆਉਣ ਤੋਂ ਬਾਅਦ?
ਦੇਖੋ ਜੀ, ਗੱਲ ਇਹ ਹੈ ਕਿ ਇਹਦੀਆਂ ਨਾ ਦੋ ਕਿਸਮ ਦੀਆਂ ਇੰਟਰਪ੍ਰੀਟੇਸ਼ਨ, ਇੱਕ ਤਾਂ Aam Aadmi Party ਕਰ ਰਹੀ ਹੈ, ਇੱਕ ਬੀਜੇਪੀ ਕਰ ਰਹੀ ਹੈ, ਆਪਣੇ ਸਾਹਮਣੇ ਹੀ ਨੇ ਉਹ। ਅੱਛਾ, ਦਿਲਚਸਪ ਗੱਲ ਸਭ ਤੋਂ ਇਹ ਹੈ ਕਿ ਇੱਦਾਂ ਦੇ ਹੀ ਕੇਸ, ਇਸੇ ਕੇਸ ਦੇ ਵਿੱਚ ਸਿਸੋਦੀਆ ਸਾਹਿਬ ਅੰਦਰ ਨੇ, ਇਸੇ 'ਚ ਕੇ ਗੁਪਤਾ ਅੰਦਰ ਹੈ, ਇੱਦਾਂ ਦਾ ਹੀ ਮਨੀ ਲਾਂਡਰਿੰਗ ਦਾ ਹੀ ਲਗਭਗ ਕੇਸ ਜਿਹੜਾ ਸੀਗਾ ਉਹ ਹਿਮੰਤ ਜਿਹੜੇ ਮਤਲਬ ਸੀਗੇ ਆਪਣੇ ਉਹ ਕੈਂਡੀਡੇਟ ਤੁਹਾਡੇ ਸੁਰੇਨ, ਉਹਨਾਂ ਦਾ ਸੀ।
ਹੇਮੰਤ ਸੋਰੇਨ।
ਮਤਲਬ ਕੇਜਰੀਵਾਲ ਨੂੰ ਇੰਨਾ ਵਿਸ਼ੇਸ਼ ਜਿਹੜਾ ਟਰੀਟਮੈਂਟ ਦਿੱਤਾ ਜਾਂਦਾ, ਇਹ ਆਪਣੇ ਆਪ ਦੇ ਵਿੱਚ ਬੜਾ ਦਿਲਚਸਪ ਹੈ। ਤੁਸੀਂ ਮੀਡੀਆ ਦੇ ਵਿੱਚ ਵੀ ਦੇਖਿਆ ਹੋਣਾ ਕਿ ਉਹਨਾਂ ਦੀ ਸ਼ੂਗਰ ਥੱਲੇ ਹੋ ਗਈ, ਉੱਪਰ ਹੋ ਗਈ, ਮਤਲਬ ਉੱਥੋਂ ਹੀ ਗੱਲ ਸਮਝ ਆ ਜਾਂਦੀ ਹੈ ਕਿ ਪਿੱਛੇ ਸ਼ਕਤੀਆਂ ਕੰਮ ਕਿਹੜੀਆਂ ਕਰ ਰਹੀਆਂ ਨੇ। ਦੇਖੋ, ਸਾਰੇ ਪੋਲੀਟੀਸ਼ੀਅਨ ਲਗਭਗ ਇੱਕੋ ਤਰ੍ਹਾਂ ਦੇ ਨੇ, ਸਾਰਿਆਂ ਨੂੰ ਹੀ ਦੁੱਖ ਸੁੱਖ ਆਉਂਦੇ ਨੇ, ਸਾਰੇ ਇੱਕ ਦੂਜੇ ਨਾਲ ਧੱਕਾ ਵੀ ਕਰਦੇ ਨੇ, ਮੁਸ਼ਕਲਾਂ ਵੀ ਆਉਂਦੀਆਂ ਨੇ। ਸੋ ਪਰ ਇੱਕ ਵਿਸ਼ੇਸ਼ ਟਰੀਟਮੈਂਟ ਦਿੱਤਾ ਜਾਂਦਾ ਹੈ। ਔਰ Aam Aadmi Party ਦੀ ਤਾਂ ਕਮਾਲ ਹੈ ਇਹ ਕਿ ਉਹਨਾਂ ਦੇ ਅੰਦਰ ਜਾਣ ਦੇ ਨਾਲ ਬਿਲਕੁਲ ਇਹ ਸਾਬਤ ਕਰਤਾ ਉਹਨਾਂ ਨੇ ਕਿ ਕੋਈ ਸੈਕੰਡ ਲੀਡਰ ਨਹੀਂ ਹੈ। ਸੰਜੇ ਸਿੰਘ ਬਾਹਰ ਆਇਆ, ਆਪਣੇ ਮਾਨ ਸਾਹਿਬ 92 MLA ਵਾਲੇ ਉੱਥੇ ਭੱਜੇ ਫਿਰਦੇ ਰਹੇ। ਜਦੋਂ ਸਟਾਰ ਕੰਪੇਨਰ ਦੀ ਗੱਲ ਆਈ ਤਾਂ ਸੁਨੀਤਾ ਕੇਜਰੀਵਾਲ। ਔਰ ਤੁਹਾਨੂੰ ਪਤਾ ਹੋਣਾ ਕਿ ਉਹਨਾਂ ਨੇ ਪਿਛਲੇ ਦਿਨੀ ਇੱਥੇ ਰੋਡ ਸ਼ੋਅ ਕਰਨੇ ਸੀਗੇ, ਉਹ ਕੈਂਸਲ ਹੋ ਗਏ ਸੀ ਕਿਉਂਕਿ ਪਹਿਲਾਂ ਹੀ ਪਤਾ ਸੀਗਾ ਵੀ ਜ਼ਮਾਨਤ ਦਾ ਚਾਂਸ ਹੈਗਾ ਉਸ ਤਰੀਕੇ ਦੇ ਨਾਲ। ਪਰ ਚਲੋ ਜਿਸ ਤਰ੍ਹਾਂ ਵੀ ਹੋਈ, ਮੈਂ ਸਮਝਦਾ ਇਹ welcome step ਹੈ, ਕਿਉਂਕਿ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਹੈ, ਉਹਦੇ 'ਚ ਉਹਨਾਂ ਨੂੰ ਹਿੱਸਾ ਲੈਣ ਦਾ ਮੌਕਾ ਦਿੱਤਾ ਹੈ ਕੋਰਟ ਨੇ। ਔਰ ਇਹ ਕਿਹਾ ਵੀ ਤੁਸੀਂ CM ਦੇ ਤੌਰ 'ਤੇ ਐਕਟ ਨਹੀਂ ਕਰੋਗੇ, ਤੁਸੀਂ ਦਫ਼ਤਰ ਵੀ ਨਹੀਂ ਜਾਓਗੇ। ਪਰ ਇਹ ਬਹੁਤ ਦਿਲਚਸਪ ਕੇਸ ਹੈ ਕਿ ਇੱਕ ਬੰਦਾ ਹੈ ਜਿਹੜਾ ਉਹ CM ਦਫ਼ਤਰ ਨਹੀਂ ਜਾ ਸਕਦਾ, ਪਰ CM ਹੈਗਾ, ਕੇਸ ਉਹ 'ਤੇ ਬਣਿਆ ਹੋਇਆ ਹੈ, ਜੇਲ੍ਹ ਦੇ ਵਿੱਚ ਹੈ, ਉਹਨੇ CMship ਨਹੀਂ ਛੱਡੀ। ਮੇਰਾ ਖਿਆਲ ਹੈ ਪਿਛਲੇ ਮਤਲਬ ਆਜ਼ਾਦੀ ਤੋਂ ਬਾਅਦ ਹੁਣ ਤੱਕ ਕਦੇ ਨਹੀਂ ਐਵੇਂ ਹੋਇਆ ਕਿ ਕਿਸੇ ਦੇ ਉੱਪਰ ਇੱਦਾਂ ਕੇਸ ਬਣ ਗਏ ਹੁਣ। ਉਹਨੇ ਮੋਰਲੀ ਹੋਈ ਝੂਠੇ ਬਣ ਗਏ ਹੁਣ, ਬੇਸ਼ੱਕ ਅਜੇ ਵੀ ਉਹ ਦੋਸ਼ੀ ਨਹੀਂ ਸਾਬਤ ਹੋਏ, ਜਿੱਦਾਂ ਅਜੇ ਮੁਕੱਦਮੇ ਚੱਲਣੇ ਨੇ, ਪਰ ਉਹਨੇ ਪਿਓ ਦੇ ਪੁੱਤ ਨੇ ਕੁਰਸੀ ਨਹੀਂ ਛੱਡੀ, ਜ਼ੋਰ ਲਾ ਕੇ ਮਰ ਗਏ ਸਾਰੇ ਦੇ ਸਾਰੇ। ਹਾਈ ਕੋਰਟ ਨੇ ਵੀ ਦਿੱਲੀ ਦੇ ਨੇ ਕਿਹਾ ਕਿ ਭਾਈ ਸਕੂਲਾਂ ਦੇ ਵਿੱਚ ਵਰਦੀਆਂ ਦਾ ਰੌਲਾ ਹੈ, ਕਿੰਨੀਆਂ ਮੁਸ਼ਕਲਾਂ ਨੇ, ਜਿਹੜੇ ਕਹਿੰਦੇ ਨਾ ਗੱਜ ਵੱਜ ਕੇ ਵੀ ਜੇਲ੍ਹ ਚੋਂ ਚੱਲੂਗੀ CMship, ਉਹ ਇੱਦਾਂ ਦੀ CMship ਚੱਲੀ ਹੈ। ਸੋ ਇਹ ਬਿਲਕੁਲ ਨਵੇਂ ਮਾਡਲ ਸਥਾਪਿਤ ਹੋ ਰਹੇ ਨੇ। ਔਰ ਇਹ ਮੇਰਾ ਖਿਆਲ ਹੈ ਬਾਹਰ ਆ ਕੇ, ਕਿਉਂਕਿ ਉਹਨਾਂ ਦੇ ਕੋਲ ਪੈਸਾ ਬਹੁਤ ਹੈ, ਕਪੈਸਿਟੀ ਬਹੁਤ ਹੈ, ਔਰ ਜਿਹੜਾ ਕਾਰਪੋਰੇਟ ਮੀਡੀਆ ਹੈ, ਬਹੁਤ ਇੰਟਰਸਟਿੰਗ ਗੱਲ ਹੈ ਆਪਣੇ ਆਪ 'ਚ, ਉਹ ਕਿਸੇ ਹੋਰ ਲੀਡਰ ਨੂੰ ਇੰਨਾ ਨਹੀਂ ਚੱਕ ਰਿਹਾ। ਮੋਦੀ ਤੋਂ ਬਾਅਦ ਸੈਕਿੰਡ ਜੇ ਕਿਸੇ ਬੰਦੇ ਨੂੰ ਕਾਰਪੋਰੇਟ ਮੀਡੀਆ ਚੱਕ ਰਿਹਾ ਪੂਰਾ, ਤਾਂ ਉਹ ਸਿਰਫ ਕੇਜਰੀਵਾਲ ਹੈ। ਸੋ ਇਹ ਮੇਰਾ ਖਿਆਲ ਇਹ ਹੈ ਕਿ ਇਹ ਇੰਨਾ ਸਿੰਪਲ ਨਹੀਂ ਹੈ ਜਿੰਨਾ ਨਜ਼ਰ ਆ ਰਿਹਾ।
ਕੇਜਰੀਵਾਲ।
ਇਹਦੇ ਪਿੱਛੇ ਹੋਰ ਬਹੁਤ ਸਾਰੀਆਂ ਫੋਰਸਸ ਨੇ, ਖੇਡਾਂ ਨੇ ਜਿਹੜੀਆਂ ਖੇਡ ਰਹੀਆਂ ਨੇ। ਇਹਨਾਂ ਦਾ ਪਤਾ ਆਪਾਂ ਨੂੰ 4 ਜੂਨ ਨੂੰ ਲੱਗਣਾ।
ਮਤਲਬ ਇਹਨਾਂ ਦਾ ਇੱਕ ਸਪੈਸ਼ਲ ਜਿਹੜਾ ਸਪੈਸੀਫਾਈਡ ਰੋਲ ਹੈ ਇੰਡੀਆ ਫਰੰਟ ਦੇ ਵਿੱਚ, ਉਹ ਨਿਭਾਉਣ ਦੇ ਲਈ ਜ਼ਮਾਨਤ ਅੱਗੇ ਵੀ ਮਿਲਣੀ ਹੈ। ਮਤਲਬ ਇਹਦਾ ਇੰਟਰਮ ਹੈ ਨਾ ਅਜੇ, ਪਰ ਇਹ ਅੱਗੇ ਪ੍ਰੋਲੋਂਗ ਕੀਤੀ ਜਾਊਗੀ ਜਿਹੜੀ ਇਹਨਾਂ ਦੀ ਫਰੀਡਮ ਹੈ, ਤਾਂ ਕਿ ਇਹ ਆਪਣਾ ਜਿਹੜਾ ਹਿਸਟੋਰਿਕ ਰੋਲ ਹੈ ਉਹਦੇ 'ਚ ਪਲੇ ਕਰ ਸਕਣ। ਸੋ ਬਾਕੀ ਇਹ ਹੈ ਕਿ ਦੇਖੋ, ਇਸ ਪਾਰਟੀ ਕੋਲ ਮਤਲਬ ਕਰੋੜਾਂ ਰੁਪਈਆ ਉਹ ਮੀਡੀਆ ਤੇ ਖਰਚਦੇ ਨੇ, ਡੰਕਾ ਤਾਂ ਪੂਰਾ ਵੱਜੂਗਾ ਹੀ ਕਿ ਦੇਖੋ ਜੀ ਜਿੱਤ ਗਏ। ਨਾਲ ਉਹ ਇਹ ਵੀ ਕਹਿ ਰਹੇ ਨੇ ਵੀ ਇਹ ਕਰਾਮਾਤ ਹੋਈ ਹੈ, ਨਾਲ ਇਹ ਵੀ ਕਹਿ ਰਹੇ ਨੇ ਕਿ ਜਿੱਤ ਗਏ ਹਾਂ ਅਸੀਂ, ਹਾਲਾਂਕਿ ਇੰਟਰਮ ਜ਼ਮਾਨਤ ਮਿਲੀ ਹੈ, ਕਰਪਸ਼ਨ ਦੇ ਕੇਸ 'ਚ ਮਿਲੀ ਹੈ। ਪਰ ਬਹੁਤ ਇੰਟਰਸਟਿੰਗ ਹੈ ਕਿ ਜਿਹੜੇ ਯੁੱਗ 'ਚ ਅਸੀਂ ਰਹਿ ਰਹੇ ਹਾਂ।
ਔਰ ਦੂਜੇ ਪਾਸੇ ਕੜੀ ਹੁਣ ਇਹ ਜੁੜਦੀ ਹੈ ਡਾਕਟਰ ਸਾਹਿਬ, ਜਦੋਂ ਸਰਕਾਰ ਕਹਿੰਦੀ ਹੈ, ਜਦੋਂ ਈਡੀ ਕਹਿੰਦੀ ਹੈ ਕਿ ਭਾਈ ਇਹਨਾਂ ਨੇ ਸ਼ਰਾਬ ਦਾ ਘਪਲਾ ਜਿਹੜਾ ਉਹ ਕੀਤਾ ਔਰ ਮੁੱਖ ਜਿਹੜਾ ਉਹ ਕਿੰਗ ਪਿੰਨ ਹੈ, ਇਹ ਗੱਲਾਂ ਕਹਿੰਦੀ ਆ, ਔਰ ਕੋਰਟ ਵੀ ਇਹ ਗੱਲ ਆਪਾਂ ਦੇਖਿਆ ਕਿ ਹਾਈ ਕੋਰਟ ਨੇ, ਦਿੱਲੀ ਹਾਈ ਕੋਰਟ ਨੇ ਵੀ ਇਹ ਜਿਹੜੀ ਗੱਲ ਉੱਤੇ ਕਹੀ ਵੀ ਕੇਜਰੀਵਾਲ ਦੇ ਉੱਤੇ ਬਹੁਤ ਸਖਤ ਟਿੱਪਣੀਆਂ ਜਿਹੜੀਆਂ ਕੀਤੀਆਂ ਆਪਾਂ ਦੇਖੀਆਂ ਨੇ।
ਜੀ।
ਜੇ ਕੇਜਰੀਵਾਲ ਨੂੰ ਪਾਰਟੀ ਦਾ ਮੁਖੀ ਹੋਣ ਦੇ ਨਾਤੇ ਪ੍ਰਚਾਰ ਕਰਨ ਦੇ ਲਈ ਬਾਹਰ ਜੇਲ੍ਹ ਤੋਂ ਕੱਢਿਆ ਜਾ ਸਕਦਾ ਹੈ, ਤਾਂ ਫਿਰ ਹੁਣ ਅੰਮ੍ਰਿਤਪਾਲ ਸਿੰਘ ਹੋਰੀ ਜਿਹੜੇ ਖੁਦ ਚੋਣ ਲੜ ਰਹੇ ਹੈ ਔਰ ਜਿਹੜੇ ਕਿ ਇਹ ਗੱਲ ਕਹਿ ਰਹੇ ਆ ਕਿ ਅਸੀਂ ਤਾਂ ਇਹੋ ਜਿਹਾ ਕੁਝ ਕੀਤਾ ਹੀ ਨਹੀਂ ਕਿ ਐਨਐਸਏ ਸਾਡੇ ਤੇ ਲਾਈ ਜਾਵੇ, ਅਸੀਂ ਆਪਣੇ ਕੌਮ ਦੀ ਗੱਲ ਕਰਦੇ ਹਾਂ, ਅਸੀਂ ਛੋਟੇ-ਮੋਟੇ ਪ੍ਰੋਗਰਾਮ ਕਰਕੇ ਅਸੀਂ ਅੰਮ੍ਰਿਤ ਛਕਾ ਰਹੇ ਹਾਂ, ਨੌਜਵਾਨਾਂ ਨੂੰ ਨਸ਼ਾ ਛੁਡਾ ਰਹੇ ਹਾਂ, ਤਾਂ ਹੋਰ ਅਸੀਂ ਕੋਈ ਜਿਹੜਾ ਉਹ ਕੀਤਾ ਨਹੀਂ। ਤਾਂ ਇੱਕ ਤਾਂ ਉਹਨਾਂ ਨੇ ਇਹ ਗੱਲ ਕਹਿਣੀ ਹੈ, ਇੱਕ ਐਨਐਸਏ ਲਗਾ ਕੇ ਵੱਡੇ ਵੱਡੀਆਂ ਧਾਰਾਵਾਂ ਲਾ ਦਿੱਤੀਆਂ। ਜੇ ਕੇਜਰੀਵਾਲ ਨੂੰ ਬਾਹਰ ਲਿਆਂਦਾ ਜਾ ਸਕਦਾ ਤਾਂ ਫਿਰ ਅੰਮ੍ਰਿਤਪਾਲ ਕਿਉਂ ਨਹੀਂ, ਜਿਹੜਾ ਖੁਦ ਚੋਣ ਜਿਹੜੀ ਲੜ ਸਕਦਾ? ਕੱਲ੍ਹ ਨੂੰ ਉਹ ਵੀ ਮੰਗ ਰੱਖ ਲੈਣਗੇ, ਕੱਲ੍ਹ ਨੂੰ ਫਿਰ ਉਹ ਵੀ ਕਹਿਣਗੇ ਕਿ ਅਸੀਂ ਤਾਂ ਲਓ ਜੀ ਪਹਿਲਾਂ ਹੀ ਕਹਿ ਰਹੇ ਹਾਂ ਕਿ ਸਾਡੇ ਨਾਲ ਵਿਤਕਰਾ ਹੋ ਰਿਹਾ, ਦੇਖ ਲਓ ਜੀ ਅਰਵਿੰਦ ਕੇਜਰੀਵਾਲ ਨੂੰ ਬਾਹਰ ਲਿਆਂਦਾ, ਸਾਨੂੰ ਜਿਹੜਾ ਉਹ ਲਿਆ ਨਹੀਂ ਰਹੇ, ਜਦ ਕਿ ਅਸੀਂ ਖੁਦ ਲੜ ਰਹੇ ਹਾਂ। ਉਹਨਾਂ ਨੂੰ ਕਹਿਣ ਨੂੰ ਇੱਕ ਹੋਰ ਗੱਲ ਜਿਹੜੀ ਆ ਹੋ ਚੁੱਕੀ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ? ਸਥਿਤੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਗੁੰਝਲਦਾਰ ਹੋ ਜਾਣਗੀਆਂ।
ਦੇਖੋ, ਸਿਆਸੀ ਤੌਰ ਤੇ ਤਾਂ ਇਹ ਗੱਲ ਠੀਕ ਹੈ, ਪਰ ਇਹ ਦੋਨੇ ਕੇਸ ਇਸ ਕਰਕੇ ਥੋੜੇ ਡਿਫਰੈਂਟ ਨੇ ਕਿ ਅੰਮ੍ਰਿਤਪਾਲ ਜੀ ਤਾਂ ਕਹਿੰਦੇ ਸੀ ਵੀ ਅਸੀਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦੇ ਹੀ ਨਹੀਂ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਮਸਲਾ ਹੈ ਨਾ। ਕੇਜਰੀਵਾਲ ਨੇ ਕਦੇ ਹਿੰਦੁਸਤਾਨ ਦੇ ਕੰਸਟੀਟਿਊਸ਼ਨ ਨੂੰ ਚੈਲੰਜ ਨਹੀਂ ਕੀਤਾ। ਉਹਨੇ ਤਾਂ ਕਿਹਾ ਮੈਂ ਉਹਨੂੰ ਮੰਨਦਾ ਬਿਲਕੁਲ ਉਹ ਤਾਂ।
ਪਰ ਡਾਕਟਰ ਸਾਹਿਬ, ਇੱਕ ਵੀਡੀਓ ਮੈਂ ਦੇਖ ਰਿਹਾ ਸੀ ਭਾਈ ਅੰਮ੍ਰਿਤਪਾਲ ਦੀ, ਉਹ ਕਹਿੰਦਾ ਕਿ ਵੈਸੇ ਤਾਂ ਜੀ ਦੇਖੋ ਅਸੀਂ ਮੰਨਦੇ ਹੀ ਨਹੀਂ ਕਨਸਟੀਟਿਊਸ਼ਨ, ਪਰ ਜਦੋਂ ਗਰੀਲਾ ਵਾਰ ਹੁੰਦੀ ਆ, ਕਹਿੰਦੇ ਕਈ ਵਾਰ ਤੁਹਾਨੂੰ ਗਵਰਨਮੈਂਟ ਦੇ ਰਿਸੋਰਸਸ ਵਰਤਣੇ ਪੈਂਦੇ ਆ, ਤੇ ਇਸ ਕਰਕੇ ਕਹਿੰਦੇ ਕਿ ਜਿੱਥੇ ਸਾਨੂੰ ਫਾਇਦਾ ਦਿੰਦਾ ਸੰਵਿਧਾਨ ਉੱਥੇ ਤਾਂ ਅਸੀਂ ਸੰਵਿਧਾਨ ਨੂੰ ਵਰਤੀਏ ਤੇ ਵਰਤਣਾ ਚਾਹੀਦਾ ਵੀ ਹੈ, ਤੇ ਜਿੱਥੇ ਸਾਡੇ ਹੱਕਾਂ ਨੂੰ ਮਾਰਦਾ ਉੱਥੇ ਨਾ ਮੰਨੀਏ।
ਪਰ ਦੇਖੋ, ਇਹ ਗੱਲਾਂ ਤਾਂ ਠੀਕ ਨੇ, ਮਤਲਬ ਇਹ ਹੈ ਵੀ ਜਿੱਥੇ ਜਿੰਨੀ ਕੁ ਠੱਗੀ ਵੱਜਦੀ ਹੈ ਮਾਰ ਲਓ, ਪਰ ਇਹ ਸਿੱਖੀ ਸਿਧਾਂਤਾਂ ਦੀ ਜਿਹੜੀ ਗੱਲ ਕਰ ਰਹੇ ਨੇ, ਕਿ ਉਹਦੇ ਮੁਤਾਬਕ ਫਿਰ ਠੀਕ ਹੈ ਇਹ ਗੱਲ ਕਿ ਜੇ ਝੂਠ ਬੋਲਣਾ ਪੈਂਦਾ ਤਾਂ ਬੋਲ ਲਓ ਫਿਰ। ਸੋ ਉਹ ਇੱਕ ਮਸਲਾ ਸੈਪਰੇਟ ਹੈ। ਪਰ ਆਪਾਂ ਇਸ ਗੱਲ ਤੇ ਆਈਏ ਕਿ ਚਲੋ ਜੋ ਵੀ ਹੈ, ਉਹ ਇਲੈਕਸ਼ਨ ਲੜਨ ਦਾ ਉਹਨਾਂ ਨੇ ਫੈਸਲਾ ਕਰ ਲਿਆ, ਇਹ ਹੱਕ ਹੈ ਉਹਨਾਂ ਦਾ, ਐਫੀਡੇਵਿਟ ਦੇ ਦਿੱਤਾ ਉਹਨਾਂ ਨੇ, ਮੰਨ ਲਿਆ, ਸੰਵਿਧਾਨ ਦੀ ਸਹੁੰ ਵੀ ਖਾ ਲੈਣਗੇ।
ਪਰ ਇਹ ਗੱਲ ਤੁਹਾਡੀ ਬਿਲਕੁਲ ਵਾਜਬ ਹੈ ਕਿ ਇੱਕ ਬੰਦਾ ਇਲੈਕਸ਼ਨ ਲੜ ਰਿਹਾ ਹੈ ਖੁਦ, ਉਹਨੂੰ ਪ੍ਰਚਾਰ ਦਾ ਮੌਕਾ ਨਹੀਂ ਮਿਲ ਰਿਹਾ, ਇੱਕ ਨੇ ਹੋਰਨਾਂ ਲਈ ਪ੍ਰਚਾਰ ਕਰਨਾ ਆਪਣੀ ਪਾਰਟੀ ਵਾਲਿਆਂ ਦੇ ਲਈ। ਪਰ ਇੰਟਰਸਟਿੰਗ ਗੱਲ ਇਹ ਹੈ ਕੇਜਰੀਵਾਲ ਦੇ ਕੇਸ ਦੇ ਵਿੱਚ ਤਾਂ ਕਿ ਪਾਰਟੀ ਨੂੰ ਵੀ ਪਾਰਟੀ ਬਣਾਇਆ ਹੋਇਆ ਹੈ। ਜਿਹੜੀ ਉਹ ਫੰਡਿੰਗ ਦਾ ਰੌਲਾ ਪਿਆ ਉਹ 'ਚ ਪਾਰਟੀ ਸੁਪਰੀਮੋ ਦੇ ਤੌਰ ਤੇ ਉਹਨਾਂ ਦੇ ਉੱਪਰ ਉਹਨਾਂ ਨੇ ਕੀਤਾ ਹੈ ਕਿ ਤੁਸੀਂ ਜਿਹੜਾ ਇਹ ਪੈਸਾ ਗੋਆ ਦੇ ਵਿੱਚ ਯੂਜ਼ ਕੀਤਾ ਹੈ, ਔਰ ਉਹਨਾਂ ਨੂੰ ਤੁਸੀਂ ਜਿਹੜਾ ਪਾਰਟੀ ਦੇ ਹਿੱਤ ਯੂਜ਼ ਕਰਨ ਕਰਕੇ, ਪਾਰਟੀ ਨੂੰ ਪਾਰਟੀ ਬਣਾਏ ਹੋਣ ਕਰਕੇ ਤੁਸੀਂ ਉਹਨੂੰ ਬੈਨੀਫਿਟ ਦੇ ਰਹੇ ਹੋ। ਤੇ ਤਾਂ ਜਿਹੜਾ ਕੋਈ ਵੀ ਕੈਂਡੀਡੇਟ, ਚਾਹੇ ਅੰਮ੍ਰਿਤਪਾਲ ਹੈ ਚਾਹੇ ਕੋਈ XYZ ਹੈ, ਉਹਨੂੰ ਕਿਉਂ ਨਹੀਂ ਉਹ ਬੈਨੀਫਿਟ? ਦੂਜਾ ਇਹਦਾ ਰੀਜ਼ਨ ਇਹ ਹੈ ਕਿ ਅੰਮ੍ਰਿਤਪਾਲ ਨੇ ਹਾਈ ਕੋਰਟ ਦੇ ਵਿੱਚ ਕੀਤਾ ਹੈ। ਹਾਈ ਕੋਰਟ ਨੇ ਤਾਂ ਕੇਜਰੀਵਾਲ ਨੂੰ ਵੀ ਕੋਈ ਰਿਲੀਫ ਨਹੀਂ ਸੀ ਦਿੱਤੀ, ਉਹਨੂੰ ਸੁਪਰੀਮ ਕੋਰਟ ਚੋਂ ਮਿਲੀ ਹੈ। ਪਰ ਇਸ ਪਲੀ ਨੂੰ ਲੈ ਕੇ ਅੰਮ੍ਰਿਤਪਾਲ ਜਾਂ ਉਹਦੇ ਵਕੀਲ ਸੁਪਰੀਮ ਕੋਰਟ ਦੇ ਜਾ ਸਕਦੇ ਨੇ ਬਿਲਕੁਲ ਕਿ ਜੀ ਜੇ ਲੈਵਲ ਪਲੇਇੰਗ ਦੀ ਤੁਸੀਂ ਗੱਲ ਕਰ ਰਹੇ ਹੋ ਤਾਂ ਇੱਕ ਕੈਂਡੀਡੇਟ ਐਸਾ ਹੈ ਕਿ ਜਿਹਨੇ ਸਿਰਫ ਪ੍ਰਚਾਰ ਕਰਨਾ ਦੂਜਿਆਂ ਦੇ ਲਈ, ਦੂਜਾ ਇਹ ਕਿ ਉਹ ਖੁਦ ਆਪ ਇਲੈਕਸ਼ਨ ਲੜ ਰਿਹਾ, ਤੁਸੀਂ ਉਹਨੂੰ ਮਤਲਬ ਕਮ ਸੇ ਕਮ ਉਸ ਸਮੇਂ ਦੇ ਲਈ ਆਪਣੇ ਜਿਹੜੇ ਵੋਟਰ ਨੇ ਉਹਨਾਂ ਕੋਲ ਜਾਣ ਦਾ ਮੌਕਾ ਤਾਂ ਦਿਓ। ਇਹ ਤਾਂ ਬਿਲਕੁਲ ਹੀ ਵਾਜਬ ਡਿਮਾਂਡ ਉਹਦੀ ਬਣ ਜਾਊਗੀ ਇਸ ਗੱਲ ਦੀ, ਔਰ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਕੀਤੀ ਜਾਊਗੀ।
ਬਿਲਕੁਲ। ਹੁਣ ਉਧਰਲੇ ਬੰਨੇ ਡਾਕਟਰ ਸਾਹਿਬ ਕੇਜਰੀਵਾਲ ਬਾਹਰ ਆ ਗਏ ਆ, ਉਹ ਥਾਪੀਆਂ ਵੀ ਜਿਹੜੀਆਂ ਉਹਨਾਂ ਨੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਉਹ ਕਹਿੰਦੇ ਕਿ ਕੱਲ੍ਹ ਨੂੰ 11 ਵਜੇ ਜਿਹੜਾ ਉਹ ਮਿਲਾਂਗੇ, ਪਾਰਟੀ ਪਹਿਲਾਂ ਹਨੂਮਾਨ ਜੀ ਦਾ ਜਿਹੜਾ ਕਹਿੰਦੇ ਆਸ਼ੀਰਵਾਦ ਲਵਾਂਗੇ, ਬਾਅਦ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਾਂਗੇ। ਤੇ ਦੂਜੇ ਪਾਸੇ ਅੰਮ੍ਰਿਤਪਾਲ ਦੇ ਕਰੀਬੀ ਇਹ ਗੱਲਾਂ ਕਰਨ ਲੱਗ ਗਏ ਆ ਕਿ ਭਾਈ ਤੂੰ ਉਹਨੂੰ ਲਿਆਏ ਆ, ਸਾਡੇ ਵਾਲੇ ਬੰਦੇ ਨੂੰ ਵੀ ਲਿਆਓ।
ਉਹ ਤਾਂ ਨੇਚਰਲੀ ਦੇਖੋ ਕਰਨਗੇ ਹੀ, ਪਰ ਗੱਲ ਇਹ ਹੈ ਕਿ ਪੰਜਾਬ ਗੌਰਮੈਂਟ ਨੇ ਇੱਕ ਇਹ ਵੀ ਕਰਿਆ ਕਿ ਪੰਜਾਬ ਗੌਰਮੈਂਟ ਨੇ ਜਿਹੜਾ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਹੈ ਉਹ ਅੰਮ੍ਰਿਤਪਾਲ ਦੇ ਹੱਕ 'ਚ ਹੀ ਦਿੱਤਾ ਹੈ ਕਿਸਮ ਦੇ ਨਾਲ। ਇਹ ਵੀ ਇਸ਼ੂ ਆਉਣ ਵਾਲੇ ਦਿਨਾਂ 'ਚ ਉੱਠਣਾ, ਤੁਸੀਂ ਦੇਖਿਓ। ਉਹਨਾਂ ਨੇ ਕਿਹਾ ਜੀ ਅਸੀਂ ਕੋਈ ਦਿੱਕਤ ਨਹੀਂ ਆਉਣ ਦਿਆਂਗੇ, ਅਸੀਂ ਸਾਰਾ ਫੈਸਿਲਿਟੇਟ ਕਰਾਂਗੇ ਉਹਦੀ ਇਲੈਕਸ਼ਨ ਲੜਨ ਦੇ ਲਈ। ਔਰ ਨਾਲ ਦੀ ਨਾਲ ਤੁਹਾਨੂੰ ਪਤਾ ਹੈ ਕਿ ਪਿਛਲੇ, ਮੇਰਾ ਖਿਆਲ ਹੈ ਪਿਛਲੇ ਹਫ਼ਤੇ ਦੀ ਹੋਈ ਗੱਲ ਹੈ ਕਿ ਆਪਣੇ ਐਡਵੋਕੇਟ ਜਨਰਲ ਨੇ ਮਤਲਬ ਸੁਪਰੀਮ ਕੋਰਟ ਦੇ ਵਿੱਚ ਇਹ ਐਫੀਡੇਵਿਟ ਦਿੱਤਾ ਹੈ ਕਿ ਸਾਡੀ ਲਾਅ ਐਂਡ ਆਰਡਰ ਦੀ ਹਾਲਾਤ ਬਹੁਤ ਖਰਾਬ ਹੈ, ਦੁਬਾਰਾ ਅੱਤਵਾਦ ਸਿਰ ਚੱਕ ਸਕਦਾ ਹੈ। ਪਰ ਜਿਹੜੇ ਜਿਹੜੇ ਉਹਨੂੰ ਮਤਲਬ ਖਾਲਿਸਤਾਨ ਦੀ ਗੱਲ ਕਰ ਰਹੇ ਨੇ, ਉਹਨਾਂ ਦੇ ਹੱਕ ਦੇ ਵਿੱਚ ਤੁਸੀਂ ਹਾਈ ਕੋਰਟ ਦੇ ਵਿੱਚ ਕਹਿ ਰਹੇ ਹੋ ਵੀ ਕੋਈ ਗੱਲ ਨਹੀਂ, ਅਸੀਂ ਫੈਸਿਲਿਟੇਟ ਕਰਾਂਗੇ ਉਹ ਇਲੈਕਸ਼ਨ ਲੜਨ। ਸੋ ਇਹ ਆਪਣੇ ਆਪ 'ਚ ਨਾ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਕਿ ਜਿਹੜੀਆਂ ਆਮ ਮੇਰੇ ਘੱਟੋ ਘੱਟ ਮੇਰੇ ਵਰਗੀ ਸਧਾਰਨ ਬੁੱਧੀ ਨੂੰ ਤਾਂ ਸਮਝ ਨਹੀਂ ਆਉਂਦੀਆਂ ਵੀ ਇਹ ਸਟੈਂਡ ਕੀ ਲੈ ਰਹੇ ਸਾਡੀ ਸਰਕਾਰ ਹੀ।
ਆਉਣ ਵਾਲੇ ਦਿਨਾਂ 'ਚ ਡਾਕਟਰ ਸਾਹਿਬ ਸਥਿਤੀਆਂ ਖਤਰਨਾਕ ਸਥਿਤੀ ਵਾਲੇ ਪਾਸੇ ਵੀ ਜਾ ਸਕਦੀਆਂ ਨੇ, ਕਿਉਂਕਿ ਬੀਜੇਪੀ ਕਹਿੰਦੀ ਹੈ ਕਿ ਸਾਡੇ ਬੰਦਿਆਂ ਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ।
ਤੁਸੀਂ ਦੇਖੋ,
ਉਧਰ ਇਹਨਾਂ ਨੇ ਕਹਿਤਾ ਕਿ ਜਿਹੜੇ ਆਪਣੇ ਚੋਣ ਕਮਿਸ਼ਨ ਹੈ ਉਹਨਾਂ ਨੇ ਪੁਲਿਸ ਅਧਿਕਾਰੀਆਂ ਨੂੰ, ਜ਼ਿਲ੍ਹਾ ਕਮਿਸ਼ਨ ਜਿਹੜੇ ਚੋਣ ਅਧਿਕਾਰੀ ਨੇ ਉਹਨਾਂ ਨੂੰ ਕਹਿਤਾ ਕਿ ਇਹਨਾਂ ਦਾ ਜਿਹੜਾ ਯਕੀਨੀ ਬਣਾਓ ਸਾਰਾ ਸਿਸਟਮ। ਦੂਜੇ ਪਾਸੇ ਇਹ ਜਿਹੜਾ ਸਾਰਾ ਤਾਣਾ ਬਾਣਾ ਚੱਲ ਰਿਹਾ, ਤਾਂ ਜੇ ਕਿਸਾਨ ਵਿਰੋਧ ਕਰਨਗੇ ਜਾਂ ਮੁਲਾਜ਼ਮ ਜਥੇਬੰਦੀਆਂ ਵਿਰੋਧ ਕਰਨਗੀਆਂ ਤਾਂ ਫਿਰ ਉਧਰੋਂ ਪੁਲਿਸ ਆਪਣੇ ਹੱਥ ਕੰਡੇ ਜਿਹੜੇ ਵਰਤੂਗੀ, ਉਧਰ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਿਸ ਤਰੀਕੇ ਨਾਲ ਪ੍ਰਚਾਰਿਆ ਜਾਣਾ ਹੈ, ਉਧਰ ਜਿਸ ਤਰੀਕੇ ਦੇ ਨਾਲ ਜਿਹਨੇ ਸੁਧੀਰ ਸੂਰੀ ਨੂੰ ਮਾਰਿਆ, ਸੰਦੀਪ ਸਨੀ, ਉਹਨੂੰ ਜਿਸ ਤਰੀਕੇ ਨਾਲ ਪ੍ਰਚਾਰਿਆ ਜਾਣਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀਆਂ ਪੰਜਾਬ ਦੇ ਵਿੱਚ ਜਿਹੜੀਆਂ ਹੋਰ ਵੀ ਖਤਰਨਾਕ ਪੈਦਾ ਹੋ ਸਕਦੀਆਂ ਨੇ।
ਜੀ ਬਿਲਕੁਲ ਬਿਲਕੁਲ, ਉੱਧਰਲੇ ਪਾਸੇ ਨੂੰ ਹੀ ਗੱਲ ਤੁਰ ਰਹੀ ਹੈ ਕਿ ਲੋਕਾਂ ਦੇ ਮੁੱਦੇ ਛੱਡ ਕੇ ਉਹਨਾਂ ਨੂੰ ਤੁਸੀਂ ਧਾਰਮਿਕ ਪੱਧਰ ਦੇ ਉੱਪਰ ਜਾਂ ਜਿਹੜੇ ਉਹਨਾਂ ਦੇ ਨਾਨ ਐਸੈਂਸ਼ੀਅਲ ਜਿਹੜੀਆਂ ਕੰਟਰਾਡਿਕਸ਼ਨਸ ਨੇ ਉਹਨਾਂ ਦੇ ਉੱਪਰ ਲੜਾਇਆ ਜਾਵੇ। ਇਹ ਮਤਲਬ ਇਸ ਤਰ੍ਹਾਂ ਦੇ ਜਿਹੜੇ ਗਰਮ ਖਿਆਲੀ ਲੋਕ ਨੇ ਉਹਨਾਂ ਨੂੰ ਹੋਰ ਚੱਕਿਆ ਜਾਵੇ, ਮੀਡੀਆ 'ਚ ਹੋਰ ਜ਼ਿਆਦਾ ਹਵਾ ਦੇ ਦਿੱਤੀ ਜਾਵੇ। ਇਸ ਤਰੀਕੇ ਨਾਲ ਕਰਕੇ ਵੀ ਮੇਰਾ ਖਿਆਲ ਹੈ ਕਿਸੇ ਲੈਵਲ 'ਤੇ ਗੱਲ ਹੋ ਸਕਦੀ ਹੈ, ਕਿਉਂਕਿ ਬੀਜੇਪੀ ਬਹੁਤ ਬੈਕਫੁੱਟ 'ਤੇ ਹੈ। ਕਿਸਾਨ ਉਹਨਾਂ ਦੇ ਆਗੂਆਂ ਨੂੰ ਘੇਰ ਰਹੇ ਨੇ, ਇੱਕ ਕਿਸਾਨ ਦੀ ਮੌਤ ਹੋ ਚੁੱਕੀ ਹੈ, ਕੱਲ੍ਹ ਉਹਦਾ ਸੰਸਕਾਰ ਹੋਇਆ ਹੈ ਔਰ ਬਹੁਤ ਇਸ ਗੱਲ ਨਾਲ ਬਦਨਾਮੀ ਵੀ ਪੰਜਾਬ ਦੇ ਵਿੱਚ ਹੋਈ ਹੈ। ਕੋਈ ਵੱਡੀ ਗੱਲ ਨਹੀਂ ਕਿ ਬੀਜੇਪੀ ਇਲੈਕਸ਼ਨ ਕਮਿਸ਼ਨ ਤੋਂ ਇਹ ਡਿਮਾਂਡ ਕਰੇ, ਕਰ ਹੀ ਰਹੇ ਨੇ ਉਹ ਬੇਸਿਕਲੀ ਤਾਂ, ਕਿ ਮਤਲਬ ਤੁਸੀਂ ਪੰਜਾਬ ਦੀ ਜਿਹੜੀ ਇਲੈਕਸ਼ਨ ਹੈ ਉਹਨੂੰ ਪੋਸਟਪੋਨ ਕਰ ਦਿਓ ਜਾਂ ਕਾਊਂਟਰਮਾਂਡ ਕਰ ਦਿਓ। ਔਰ ਆਉਣ ਵਾਲੇ ਦਿਨਾਂ 'ਚ ਇਹ ਗੁੰਜਾਇਸ਼ ਪਈ ਹੈ ਕਿ ਇਸ ਤਰ੍ਹਾਂ ਦੇ ਕੈਂਡੀਡੇਟ ਉਤਾਰੋ, ਇਸ ਤਰ੍ਹਾਂ ਦੇ ਬਿਆਨਬਾਜ਼ੀ ਕਰਾਓ, ਇੱਕ ਦੂਜੇ ਦੇ ਖਿਲਾਫ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਪੋਰਟਰੇ ਕਰੋ ਕਿ ਤੁਸੀਂ ਕਹੋ ਜੀ ਹਾਲਾਤ ਹੱਥਾਂ 'ਚੋਂ ਨਿਕਲਦੀ ਜਾ ਰਹੀ ਹੈ, ਜਿਹੜੀ ਫੇਅਰ ਇਲੈਕਸ਼ਨ ਇਸ ਹਾਲਾਤ 'ਚ ਨਹੀਂ ਹੋ ਸਕਦੀ। ਬੀਜੇਪੀ ਤਾਂ ਕਹਿ ਰਹੀ ਹੈ ਕਿ ਸਾਨੂੰ ਕੰਪੇਨਿੰਗ ਕਰਨ ਨਹੀਂ ਦਿੱਤੀ ਜਾ ਰਹੀ, ਲੈਵਲ ਪਲੇਇੰਗ ਨਹੀਂ ਹੈ। ਤੇ ਕੇਜਰੀਵਾਲ ਦੇ ਬਾਹਰ ਆਉਣ ਦੇ ਨਾਲ, ਅੰਮ੍ਰਿਤਪਾਲ ਦੇ ਕਾਗਜ਼ ਭਰਨ ਦੇ ਨਾਲ, ਕੰਪੇਨਿੰਗ ਅੱਗੇ ਤੁਰਨ ਦੇ ਨਾਲ ਜੇ ਕੰਟਰਾਡਿਕਸ਼ਨਸ ਵੱਧਦੀਆਂ ਨੇ, ਔਰ ਸਾਰੀਆਂ ਪਾਰਟੀਆਂ ਕੋਲ ਪ੍ਰੋਗਰਾਮ ਤਾਂ ਕੋਈ ਹੈ ਨਹੀਂ ਲੋਕਾਂ ਨੂੰ ਲੜਾਉਣ ਤੋਂ ਇਲਾਵਾ, ਸੋ ਉਹ ਜੇ ਇਹ ਪੋਲਰਾਈਜੇਸ਼ਨ ਕਰਦੇ ਨੇ ਜਾਂ ਮਤਲਬ ਇਹ ਗੁੰਜਾਇਸ਼ ਪਈ ਹੈ ਸਾਰੀ ਸਿਚੁਏਸ਼ਨ ਦੇ ਵਿੱਚ ਕਿ ਹਾਲਾਤ ਥੋੜ੍ਹੀ ਵਿਗੜੇ ਤੇ ਜਿਹੜੀ ਪੰਜਾਬ ਦੀ ਇਲੈਕਸ਼ਨ ਹੈ ਜਿਹੜੀ ਉਹ ਸਿਰੇ ਨਾ ਚੜ੍ਹੇ ਤੇ ਇਹਨੂੰ ਪੋਸਟਪੋਨ ਕਰਤਾ ਜਾਵੇ, ਇਹਦੀ ਮੰਗ ਉੱਠੂਗੀ।
ਪਰ ਡਾਕਟਰ ਸਾਹਿਬ, ਜੇ ਆਪਾਂ ਗੱਲ ਕਰੀਏ ਕੇਂਦਰ ਨੂੰ ਜਾਂ ਕੇਂਦਰ ਸਰਕਾਰ ਨੂੰ ਜਾਂ ਫਿਰ ਕਿਸੇ ਨੂੰ ਵੀ, ਪੰਜਾਬ ਦੀ ਇਲੈਕਸ਼ਨ ਸਿਰੇ ਨਾ ਚੜਾਉਣ ਦੇ ਵਿੱਚ ਕੀ ਫਾਇਦਾ ਹੋ ਸਕਦਾ? ਕਿਉਂਕਿ ਪੰਜਾਬ ਦੀਆਂ ਸਿਰਫ 13 ਸੀਟਾਂ ਨੇ ਔਰ ਸਿਰਫ 2-3 ਸੀਟਾਂ ਵੱਧ ਤੋਂ ਵੱਧ ਜਿਹੜੀਆਂ ਲਿਜਾਂਦੀ ਹੁੰਦੀ ਆ ਅੱਗੇ ਬੀਜੇਪੀ। ਔਰ ਜੇ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਇਲੈਕਸ਼ਨ ਹੋਣ ਦੇ ਨਾਲ ਬਹੁਤਾ ਵੱਡਾ ਕੋਈ ਨੁਕਸਾਨ ਹੋ ਜਾਊਗਾ, ਇਹੋ ਜਿਹੀਆਂ ਸਿਚੁਏਸ਼ਨਸ ਵੀ ਹੈ ਨਹੀਂ ਗੀਆਂ। ਇਹ ਥੋੜੀ ਜਿਹੀ ਸਮਝਾਓ, ਕਿਉਂਕਿ ਲੋਕ ਵੀ ਥੋੜੀ ਗੁੰਝਲਦਾਰ ਸਥਿਤੀ 'ਚ ਹੋਣਗੇ ਜਿਹੜੇ ਆਪਾਂ ਨੂੰ ਸੁਣ ਰਹੇ ਆ, ਕਿ ਭਾਈ ਉਹਨਾਂ ਨੂੰ ਵੀ ਕੀ ਹੋ ਸਕਦਾ, ਕਿ ਇਦਾਂ ਵਾਕਈ ਸੰਭਵ ਹੋ ਸਕਦਾ ਕਿ ਸਾਰੇ ਦੇਸ਼ ਦੀ ਚੋਣ ਹੋ ਜੇ ਤੇ ਪੰਜਾਬ ਦੀ ਚੋਣ ਇਸ ਤਰੀਕੇ ਦੇ ਨਾਲ ਸਾਜ਼ਿਸ਼ ਤਹਿਤ ਹੋਵੇ ਕਿ ਭਾਈ ਰੋਕ ਦਿੱਤੀ ਜਾਵੇ?
ਪਹਿਲਾਂ ਇੱਕ ਵਾਰੀ ਹੋਈ ਸੀ ਇਸ ਤਰੀਕੇ ਦੇ ਨਾਲ, ਬਿਲਕੁਲ 24 ਘੰਟੇ ਪਹਿਲਾਂ ਇਲੈਕਸ਼ਨ ਪੋਸਟਪੋਨ ਹੋ ਗਈ ਸੀਗੀ ਔਰ ਗਵਰਨਰ ਉਸ ਟਾਈਮ ਰਿਜ਼ਾਈਨ ਕਰ ਗਏ ਸੀਗੇ। ਉਸ ਟਾਈਮ ਵੀ ਮਤਲਬ ਵੈਸੇ ਕਾਂਗਰਸ ਨੇ ਮੁੱਦਾ ਚੁੱਕਿਆ ਸੀ, ਪਰ ਹੁਣ ਮੈਨੂੰ ਲੱਗਦਾ ਕਿ ਬੀਜੇਪੀ ਨੂੰ ਬੈਨੀਫਿਟ ਹੈ।
ਦੇਖੋ, 13 ਸੀਟਾਂ ਠੀਕ ਨੇ, 13 ਉਹਨਾਂ ਨੂੰ ਤਾਂ ਨਹੀਂ ਜਾਣੀਆਂ, ਪਰ ਉਹ ਤੋਂ ਸਭ ਤੋਂ ਵੱਡਾ ਡੈਮੇਜ ਉਹਨਾਂ ਨੂੰ ਇਹ ਹੋਊਗਾ ਕਿ ਜਿਹੜੀ Aam Aadmi Party ਦੀ ਜਿਹੜੀ ਪੋਜੀਸ਼ਨ ਹੈ, ਜੇ ਇੱਥੋਂ ਨਹੀਂ ਹੁੰਦੀਆਂ ਤਾਂ ਉਹਨਾਂ ਦੀ ਹੋਰ ਦਿੱਲੀ ਦੇ ਵਿੱਚ ਹੈ ਤਾਂ ਇੱਕ ਅੱਧੀ ਹਰਿਆਣੇ ਦੇ ਵਿੱਚ ਹੈ। ਸੋ ਉਹਨਾਂ ਨੂੰ ਵੱਧ ਡੈਮੇਜ ਹੋਊਗਾ, ਬੀਜੇਪੀ ਨੂੰ ਗੇਨ ਹੋਊਗਾ ਇਸ ਗੱਲ ਦੇ ਨਾਲ, ਔਰ ਉਹ ਇਸ ਗੱਲ ਦਾ ਫਾਇਦਾ ਉਠਾਉਣਗੇ ਹੋਰ ਥਾਵਾਂ ਦੇ ਉੱਪਰ ਪ੍ਰਚਾਰ ਕਰਨ ਦੇ ਲਈ ਕਿ ਦੇਖੋ ਜੀ, ਇਹਨਾਂ ਤੋਂ ਮੁਲਕ ਨਹੀਂ ਠੀਕ ਚੱਲ ਰਿਹਾ, ਮਤਲਬ ਜੋ ਵੀ ਆਪੋਜੀਸ਼ਨ ਤੇ ਦੋਸ਼ ਲਾਉਣੇ ਹੁੰਦੇ। ਪਰ ਇਹ ਹੈ ਕਿ ਵੈਸੇ ਚਾਹੇ ਉਹਦਾ ਟੈਕਨੀਕਲੀ 13 ਸੀਟਾਂ ਹੀ ਨੇ, ਪਰ ਪੰਜਾਬ ਦਾ ਸਿਗਨੀਫੀਕੈਂਸ ਬਹੁਤ ਜ਼ਿਆਦਾ ਹੈ। ਮਤਲਬ ਇਹਦਾ ਜਿਹੜਾ ਰੋਲ ਹੈ, ਇੱਕ ਬਾਰਡਰ ਸਟੇਟ ਦੇ ਤੌਰ ਤੇ ਕਹਿ ਲਓ ਜਾਂ ਕਿਸਾਨਾਂ ਵਾਲੀ ਲਹਿਰ ਦੇ ਤੌਰ ਤੇ ਕਹਿ ਲਓ, ਕਿਉਂਕਿ ਕਿਸਾਨਾਂ ਦੇ ਕਰਕੇ ਹੀ ਤੁਸੀਂ ਵੈਸਟਰਨ ਯੂਪੀ 'ਚ ਦੇਖੋਗੇ, ਹਰਿਆਣੇ 'ਚ ਦੇਖੋਗੇ, ਇੱਕ ਪੂਰੀ ਦੀ ਪੂਰੀ ਲਹਿਰ ਸੱਤਾ ਦੇ ਖਿਲਾਫ ਖੜੀ ਹੋਈ ਹੋਈ ਹੈ, ਨਾ ਸਿਰਫ ਬੀਜੇਪੀ ਦੇ, ਉਹ ਆਮ ਆਦਮੀ ਦੇ ਜਿਹੜੇ ਮਤਲਬ ਮੰਤਰੀ ਨੇ ਜਾਂ ਉਹਨਾਂ ਨੂੰ ਵੀ ਉਹ ਘੇਰ ਰਹੇ ਨੇ। ਪਰ ਇਹਦੇ ਤੋਂ ਉੱਪਰੋਂ ਚਾਹੇ ਜੋ ਮਰਜ਼ੀ ਦਿਖਾਵਾ ਕਰੀ ਜਾਣ, ਅੰਦਰੋਂ ਅੰਦਰੀ ਸਾਰੀਆਂ ਪਾਰਟੀਆਂ ਬਹੁਤ ਡਰੀਆਂ ਹੋਈਆਂ ਨੇ। ਜੇ ਲੋਕ ਜਾਗਰੂਕ ਹੁੰਦੇ ਨੇ, ਸਵਾਲ ਪੁੱਛਦੇ ਨੇ ਖੜੇ ਕਰਕੇ ਲੀਡਰਾਂ ਨੂੰ, ਤਾਂ ਇਹ ਸਾਰੇ ਲੀਡਰਾਂ ਦੇ ਲਈ ਬੜਾ ਚੈਲੰਜਿੰਗ ਕੰਮ ਹੈ। ਸੋ ਇਹਨੂੰ ਕਾਊਂਟਰ ਕਰਨ ਦੇ ਲਈ ਇਹ ਹੈ ਕਿ ਤੁਸੀਂ ਉਹਨਾਂ ਦਾ ਮਤਲਬ ਇੱਕ ਵਾਰੀ ਪੋਸਟਪੋਨ ਹੀ ਕਰ ਦਿਓ, ਫਿਰ ਬਾਅਦ ਦੇ ਵਿੱਚ ਆਰਾਮ ਦੇ ਨਾਲ ਦੇਖੀ ਜਾਊਗੀ ਜਦੋਂ ਮਰਜ਼ੀ। ਇਹ ਡਿਮਾਂਡ ਮੇਰਾ ਖਿਆਲ ਹੈ
ਯਾਨੀ ਸਥਿਤੀਆਂ ਪੰਜਾਬ ਦੇ ਵਿੱਚ ਗੁੰਝਲਦਾਰ ਜਾਂ ਕਹਿ ਲਓ ਕਿ ਸਥਿਤੀਆਂ ਪੰਜਾਬ ਦੇ ਵਿੱਚ ਗੁੰਝਲਦਾਰ ਜਾਂ ਖਤਰਨਾਕ ਪੈਦਾ ਹੋ ਸਕਦੀਆਂ ਨੇ।
ਜੀ ਬਿਲਕੁਲ ਬਿਲਕੁਲ, ਕਿਉਂਕਿ ਪੰਜਾਬ ਗੌਰਮੈਂਟ ਦਾ ਉਸ ਤਰ੍ਹਾਂ ਵੈਸੇ ਗਰਾਊਂਡ ਲੈਵਲ ਦੇ ਉੱਪਰ ਗ੍ਰਿਪ ਵੀ ਨਹੀਂ ਹੈ, ਪਰ ਬਹੁਤ ਸਾਰੀਆਂ ਗੱਲਾਂ ਉਹ ਐਸੀਆਂ ਕਰਦੇ ਨੇ ਜਿਹੜੀਆਂ ਸਮਝ ਨਹੀਂ ਆਉਂਦੀਆਂ। ਤੁਸੀਂ ਦੇਖੋ ਨਾ, ਇੱਕ ਪਾਸੇ ਤਾਂ ਹੁਣ ਉਹ ਅੰਮ੍ਰਿਤਪਾਲ ਨੂੰ ਹੀ ਕਹਿ ਰਹੇ ਨੇ ਕਿ ਜੀ ਅਸੀਂ ਫੈਸਿਲਿਟੇਟ ਕਰਾਂਗੇ, ਕੋਈ ਪ੍ਰੋਬਲਮ ਨਹੀਂ ਹੈ, ਸਭ ਕੁਝ ਠੀਕ ਹੈ, ਆਉਣ ਇਲੈਕਸ਼ਨ ਲੜਨ ਉਹ। ਦੂਜੇ ਪਾਸੇ ਉਹ ਸੁਪਰੀਮ ਕੋਰਟ 'ਚ ਐਫੀਡੈਵਿਟ ਦੇ ਰਹੇ ਨੇ ਕਿ ਜੀ ਅੱਤਵਾਦ ਦਾ ਖਤਰਾ ਹੈ, ਲਾਅ ਐਂਡ ਆਰਡਰ ਦਾ ਖਤਰਾ ਹੈ, ਅਸੀਂ ਸੀਐਮ ਦੇ ਘਰ ਵਾਲੀ ਜਿਹੜੀ ਸੜਕ ਉਹ ਨਹੀਂ ਖੋਲ੍ਹ ਸਕਦੇ। ਮਤਲਬ ਤੁਸੀਂ ਜੇ ਓਵਰਆਲ ਦੇਖੋਗੇ ਤਾਂ ਗੌਰਮੈਂਟ ਦਾ ਉਹ ਗਰਾਊਂਡ ਲੈਵਲ ਤੇ ਗ੍ਰਿਪ ਨਹੀਂ ਹੈ ਉਸ ਤਰੀਕੇ ਦੇ ਨਾਲ। ਪਰ ਇਸ ਹਾਲਾਤ ਦੇ ਵਿੱਚ ਜੇ ਇਲੈਕਸ਼ਨਾਂ, ਬਾਰਡਰ ਸਟੇਟ ਹੈ, ਫਿਰ ਵੀ ਥੋੜ੍ਹੀ ਬਹੁਤ ਵੀ ਕੋਈ ਘਟਨਾ ਮਾੜੀ ਮੋਟੀ ਛੋਟੀ ਮੋਟੀ ਰੱਬ ਨਾ ਕਰੇ ਹੋ ਜਾਵੇ, ਤਾਂ ਫਟਾਫਟ ਉਹਨਾਂ ਨੇ ਕਹਿਣਾ ਇਲੈਕਸ਼ਨ ਕਮਿਸ਼ਨ ਬੀਜੇਪੀ ਦੇ ਹੱਥ ਦੇ ਵਿੱਚ ਹੀ ਹੈ, ਸੋ ਉਹ ਕਰ ਸਕਦੇ ਨੇ।
ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਸ਼ੁਕਰੀਆ ਬਹੁਤ ਬਹੁਤ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਸ਼ੁਕਰੀਆ।
ਰਾਈ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ ਹੈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।